ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਹੁਤ ਹੀ ਧੰਨਵਾਦ ਸਾਰੇ ਮੀਡੀਆ ਦੇ ਪੱਤਰਕਾਰ ਸਾਥੀਆਂ ਦਾ, ਜਿਹੜੇ ਇੱਕ ਸ਼ਾਰਟ ਨੋਟਿਸ ਤੇ ਤੁਸੀਂ ਇੱਥੇ ਸਾਰੇ ਪਹੁੰਚੇ ਹੋ। ਅੱਜ ਦਾ ਜਿਹੜਾ ਮੀਟਿੰਗ ਦਾ ਮੁੱਖ ਮਕਸਦ ਆ ਜੀ, ਸਾਡਾ ਟੀਮ ShaaneDastar ਪੰਜਾਬ ਵੱਲੋਂ ਜਿਹੜੀ ਰਜਿਸਟਰਡ ਹੈ, ਉਸ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਚੌਦ੍ਹਵਾਂ ShaaneDastar ਕੱਪ ਜਿਹੜਾ ਆ, ਉਹ ਬਟਾਲੇ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਉਸ ਦੇ ਸਬੰਧ ਦੇ ਵਿੱਚ ਸਾਡੇ ਸੀਨੀਅਰ ਤੇ ਜੂਨੀਅਰ ਮੈਂਬਰਾਂ ਦੀ ਜਿਹੜੀ ਅੱਜ ਮੀਟਿੰਗ ਹੋਈ ਸੀ, ਉਸ ਸੰਬੰਧੀ ਅੱਜ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਹ ਮਾਤਾ ਸੁਲੱਖਣੀ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਚੌਦ੍ਹਵਾਂ ShaaneDastar ਕੱਪ ਆ, ਜਿਸ ਵਿੱਚ ਪਿਛਲੇ ਸਾਲ ਇਕਵੰਜਾ ਹਜ਼ਾਰ ਦੇ ਨਗਦੀ ਇਨਾਮ ਜਿਹੜੇ ਸੀ ਜੇਤੂ ਬੱਚਿਆਂ ਨੂੰ ਉਹ ਦਿੱਤੇ ਗਏ ਸਨ, ਜਿਸ ਨੂੰ ਐਰਕੀ ਵਧਾ ਕੇ ਇਕਹੱਤਰ ਹਜ਼ਾਰ ਰੁਪਈਆ ਕਰ ਦਿੱਤਾ ਗਿਆ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਬੱਚੇ ਨੇ, ਉਹ ਸਿੱਖੀ ਸਰੂਪ ਤੋਂ ਜਿਹੜੇ ਦੂਰ ਜਾ ਚੁੱਕੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਜਰੀਏ, ਕਿਸੇ ਨਾ ਕਿਸੇ ਤਰੀਕੇ ਇਹ ਛੋਟੇ-ਮੋਟੇ ਇਵੈਂਟ ਕਰਕੇ, ਵੱਡੇ ਪ੍ਰੋਗਰਾਮ ਦੇ ਕਰਕੇ ਉਹਨਾਂ ਨੂੰ ਇਹਨਾਂ ਦੇ ਨਾਲ ਜੋੜਿਆ ਜਾਵੇ। ਉਸ ਦੇ ਕਰਕੇ ਇਹਦੇ ਵਿੱਚ ਦਸਤਾਰ ਤੇ ਦਮਾਲੇ ਦੇ ਜਿਹੜੇ ਮੁਕਾਬਲੇ ਆ, ਉਹ ਕਰਵਾਏ ਜਾ ਰਹੇ ਨੇ। ਪੂਰੇ ਪੰਜਾਬ ਭਰ ਦੇ ਵਿੱਚੋਂ ਬੱਚੇ ਜਿਹੜੇ ਨੇ ਸ਼ਮੂਲੀਅਤ ਕਰਦੇ ਨੇ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਬੱਚਿਆਂ ਨੂੰ ਗੁਰਮੁਖੀ ਦੇ ਨਾਲ, ਗੁਰਬਾਣੀ ਦੇ ਨਾਲ ਤੇ ਸਿੱਖੀ ਸਰੂਪ ਦੇ ਨਾਲ ਜਿਹੜਾ ਵਾ ਉਹ ਜੋੜਨ ਦੀ ਕੋਸ਼ਿਸ਼ ਇਸ ਪ੍ਰੋਗਰਾਮ ਰਾਹੀਂ ਜਿਹੜੇ ਆਪਾਂ ਕਰਦੇ ਹਾਂ ਜੀ।